ਮੈਂ ਤੇ ਅਨਹਦ ਆ ਗਏ ਦੁਕਾਨ ਤੇ, ਆਪਾਂ ਘਰ ਬੋਰ ਹੋਣ ਡਏ ਹਨਾ, ਟਾਈਮ ਨਹੀਂ ਪਾਸ ਹੋਣ ਡਿਆ ਸਾਡਾ। ਅਨਹਦ ਨੂੰ ਮੈਂ ਕਿਹਾ ਚੱਲ ਚੱਲੀਏ ਦੁਕਾਨ ਤੇ, ਨਾਲੇ ਬਹਿ ਕੇ ਆਉਂਦੇ, ਫਿਰ ਤੁਰ ਕੇ ਆਉਂਦੇ। ਨਾਲੇ ਟਿੱਡੂ ਜੀ ਨੂੰ ਬੁਖਾਰ ਹੋਇਆ ਥੋੜਾ ਜਿਹਾ, ਮੈਂ ਕਿਹਾ ਚੱਲ ਆ ਤੈਨੂੰ ਥੋੜਾ ਜਿਹਾ ਫਰਾ ਤਰਾ ਕੇ ਲਿਆਵਾਂ, ਆਊਟਿੰਗ ਹੋ ਜਾਊਗੀ ਤੇਰੀ। ਕੱਲ ਵੀ ਸਾਰਾ ਦਿਨ ਘਰੇ ਰਿਹਾ, ਅੱਜ ਵੀ। ਉਧਰੋਂ ਗੁਰਨਵਾਜ ਨੂੰ ਮਿਲਣਾ ਸੀ, ਗੁਰਨਵਾਜ ਵੀ ਵਾਂਢੇ ਚਲੇ ਗਏ।
ਹੂੰ।
ਹੈਂ,
ਉਹ ਗੋਲਾ ਬੱਚਾ ਮੈਂ ਉਹ ਉਹਨੂੰ ਪਤਾ ਲੱਗਾ ਕਿ ਅੱਜ ਮੈਂ ਆਉਣਾ, ਫਿਰ ਵੰਡ ਚੱਲ ਗਿਆ।
ਗੋਲਾ ਬੱਚਾ ਬਣ ਗਿਆ। ਆਹੋ, ਦੋ ਟੀਕੇ ਲੱਗੇ, ਤਿੰਨ ਉਹਨੂੰ ਕੱਲ, ਤਿੰਨ ਇੰਜੈਕਸ਼ਨ ਲੱਗੇ ਕੱਲ ਉਹਨੂੰ।
ਕਿਉਂ? ਕਿਉਂ?
ਉਹ ਬੱਚਿਆਂ ਨੂੰ ਲੱਗਦੇ ਹੁੰਦੇ ਛੋਟਿਆਂ ਨੂੰ,
ਜੋ ਮਹੀਨੇ ਦੇ ਹੁੰਦੇ, ਤਿੰਨ ਮਹੀਨੇ ਦੇ।
ਛੇ ਮਹੀਨਿਆਂ ਬਾਅਦ ਲੱਗਦੇ ਹੁੰਦੇ ਉਹਨੂੰ, ਤਿੰਨ ਲੱਗੇ ਉਹਨੂੰ ਕੱਲ।
ਹਾਂ, ਮੈਨੂੰ ਵੀ ਲੱਗੇ ਸੀ ਨਾ।
ਅਵਲ ਨੂੰ ਅਵਲ ਨੂੰ ਬਾਹਰ ਲੱਗੇ ਜਾ ਕੇ, ਇੱਥੇ ਨਹੀਂ ਲੱਗੇ।
ਹਾਂ, ਇੱਥੇ ਵੀ ਲੱਗੇ ਸੀ ਮੈਨੂੰ।
ਤੇ ਹੁਣ ਆਪਾਂ ਆਪਣੀ ਦੁਕਾਨ ਤੇ ਆਏ।
ਪਾਪਾ ਫੋਨ।
ਉਹ ਕੋਈ ਨਹੀਂ, ਨਿਕਲ ਜਾਣਾ ਆਪੇ ਹਵਾ ਨਾਲ ਬਾਹਰ। ਇਹ ਸਾਡੀ ਦੁਕਾਨ ਹੈ ਛੋਟੀ ਜੀ, ਤੇ ਇੱਥੋਂ ਹੀ ਆਪਾਂ ਸਾਰਾ ਬਾਬੇ ਦੀ ਕਿਰਪਾ ਨਾਲ ਕੰਮ ਕਰਦੇ, ਥੋੜਾ ਬਹੁਤਾ ਜਿੰਨਾ ਕੁ ਵੀ ਕਰਦੇ ਆ। ਆਹ ਟਿੱਡੂ ਆ ਗਿਆ ਸਾਡਾ। ਖੰਘ ਅਜੇ ਵੀ ਇਹਨਾਂ ਦਾ ਆਈ ਜਾਂਦੀ ਤੈਨੂੰ?
ਹਾਂਜੀ।
ਹੈਂ,
ਹਾਂਜੀ। ਪਾਪਾ ਜੀ,
ਹੁਣੇ ਮੈਡੀਸਨ ਲੈ ਕੇ ਆਏ, ਆਉਣ ਲੱਗਿਆ ਆਪਾਂ ਫੇਰ ਮੈਡੀਕਲ ਸਟੋਰ ਤੋਂ।
ਪਾਪਾ ਜੀ, ਆਪਕੀ ਫੋਟੋ ਵੀ ਜਲਦੀ ਵੀ ਪਾਓ। ਹਾਂ।
ਕੀ ਵੀਡੀਓ ਫੁੱਟਵੀਅਰ ਦੀ?
ਹਾਂ।
ਕਿਹੜੇ ਦੀ? ਆਹ ਵਾਲੇ ਦੀ ਪਾ ਦਿੰਨੇ ਆ, ਪਾ ਦਿੰਨੇ ਵੀਡੀਓ।
ਹਾਂਜੀ।
ਇੱਕ ਹੁਣ ਨਾ ਆਪਾਂ ਲਾਈਵ ਵੀਡੀਓ ਪਾਉਣੀ ਜਿਹਦੇ ਚ ਫ੍ਰੀ ਸੂਟ ਦੇਣੇ, ਗਿਫਟ ਸੂਟ ਆਪਾਂ।
ਉਹ ਕਿਹੜੀ ਅੱਜ?
ਅੱਜ ਨਹੀਂ ਪਾਉਣੀ, ਬਸ ਇੱਕ ਅੱਧੇ ਦਿਨ ਚ ਉਹਦੀ ਤਰੀਕ ਜਿਹੜੀ ਡਿਕਲੇਅਰ ਕਰ ਦੇਣੀ ਆਪਾਂ। ਚੈੱਕ ਕਰਿਓ ਸਾਰੇ ਜਣੇ, ਫ੍ਰੀ ਗਿਫਟ ਵੰਡ ਦੇਣੇ ਸੂਟ।
ਹਮ।
ਮੈਂ ਤਾਂ ਨਾ ਦੋਵੇਂ ਜਣੇ ਰਾਜਸਥਾਨ ਆਏ ਆ ਤੇ ਆਪਾਂ ਅੱਜ ਬਹੁਤ ਸ਼ਾਪਿੰਗ ਕਰ ਲਈ ਹੈ ਨਾ ਆਪਣੇ ਲਈ। ਹੈ ਓਏ, ਬੜੀ ਸ਼ਾਪਿੰਗ ਕਰ ਲਈ ਅੱਜ।
ਹਾਂਜੀ।
ਜੇ ਆਪਾਂ ਘਰ ਰਹਿੰਦੇ ਤਾਂ ਆਪਣਾ ਕੋਈ ਪੈਸਾ ਨਹੀਂ ਖਰਚ ਕੇ ਆਉਣਾ। ਆਪਾਂ ਆਪਾਂ ਇੱਥੇ ਆਏ ਤਾਂ ਕਿੰਨੇ ਪੈਸੇ ਖਰਚ ਲਏ,
ਪੈਦਲ ਹੀ ਲਏ।
ਫਾਇਦੇ ਨਹੀਂ ਲਏ ਸਾਰਾ ਕੁਝ।
ਹਾਂ।
ਇਹ ਤਾਂ ਤੇਰਾ ਫਾਇਦਾ ਜ਼ਿਆਦਾ ਆ ਅੱਜ ਤੇਰਾ। ਜਦ ਘਰ ਰਹਿੰਦੀ ਫਿਰ ਤੇਰਾ ਫਾਇਦਾ ਨਹੀਂ। ਚੱਲ ਗਏ ਹੁਣ ਫਿਰ ਘਰ ਨੂੰ, ਹੁਣ ਟਾਈਮ ਵਾਵਾ ਹੋ ਗਿਆ ਹੁਣ ਹਨਾ।
ਹਾਂਜੀ।
ਆਓ ਤੁਹਾਨੂੰ ਇੱਕ ਮੈਂ ਚੀਜ਼ ਵਿਖਾਵਾਂ ਅੱਜ, ਇੱਕ ਜਾਦੂ ਵਿਖਾਵਾਂ ਤੁਹਾਨੂੰ।
ਜਾਦੂ।
ਆਹ ਆਪਣੇ ਕੋਲ ਘੜਾ ਪਿਆ ਪਿਛਲੇ ਸਾਲ ਦਾ,
ਹਾਂ, ਪਿਛਲੇ ਸਾਲ ਵੀ ਬੜਾ ਪਾਣੀ ਪੀਤਾ ਸੀ ਘੜੇ 'ਚ।
ਬੜਾ ਪਾਣੀ ਪੀਤਾ ਘੜੇ ਦਾ, ਇਸ ਸਾਲ ਫਿਰ ਪੀਵਾਂਗੇ। ਤੇ ਇਹ ਹੁਣ ਪਤਾ ਨਹੀਂ ਸਹੀ ਆ ਕਿ ਗਲਤ ਆ ਗੱਲ, ਮੈਂ ਸੁਣਿਆ ਕਹਿੰਦੇ ਇਹਦੇ ਵਿੱਚ ਲੂਣ ਪਾ ਕੇ ਨਾ ਪਾਣੀ ਦੇ ਵਿੱਚ, ਘੜੇ ਦੇ ਅੰਦਰ ਵੀ ਤੇ ਬਾਹਰ ਵੀ ਇਹਨੂੰ ਰੱਖ ਦਈਏ, ਤੇ ਆਂਦੇ ਇਹਦੇ ਜਿਹੜੇ ਪੋਰ ਬੰਦ ਹੋ ਜਾਂਦੇ ਸਾਰੇ ਖੁੱਲ ਜਾਂਦੇ।
ਹੂੰ।
ਹੁਣ ਇਹਨੂੰ ਐ ਵਧੀਆ ਸਾਫ਼ ਕਰਕੇ ਇਹ 'ਚ ਪਾਣੀ ਭਰ ਕੇ ਪਾਉਣੇ।
ਅੱਛਾ।
ਉਹ ਵੀਰ ਪਤਾ ਕੀ ਆਖਣ ਡਿਆ? ਵੀਰ ਆਖਣ ਡਿਆ ਇਹਦੇ ਵਿੱਚ ਪੱਤੇ ਪਾਓ, ਕਾਹਦੇ? ਪੁਦੀਨੇ ਦੇ, ਪਾਣੀ 'ਚ ਕੜੀ ਪੱਤਾ ਵੀ ਹੈਗਾ ਉਹ ਵੀ ਪਾਓ, ਪੁਦੀਨੇ ਦੇ ਪਾਓ, ਤੁਲਸੀ, ਤੁਲਸੀ ਵੀ ਉਧਰ ਹੈਗੀ, ਤੇ ਇੱਕ ਨਿੰਬੂ, ਤੇ ਫੇਰ ਕਹਿੰਦੇ ਪਾਣੀ ਪੀਆ ਕਰੋ ਘੜੇ ਦਾ ਪਾਣੀ, ਕਹਿੰਦੇ ਬਹੁਤ ਘੈਂਟ ਹੁੰਦਾ।
ਪੁਦੀਨੇ ਦੇ, ਕੜੀ ਪੱਤਾ, ਨਿੰਬੂ ਕੱਟ ਕੇ। ਸਾਰਾ ਪਚ ਪਚਾ ਦੂ ਖਾਦਾ ਪੀਤਾ।
ਐ ਸਾਰਾ ਗਰਮੀ ਜਿੰਨੀ ਅੰਦਰ ਸਰੀਰ ਤੇ ਸਭ ਕੱਢ ਦਿੰਦਾ ਹੈ। ਇਹ ਸਹੀ ਗੱਲ ਹੈ।
ਗਰਮੀਆਂ 'ਚ ਵੈਸੇ ਵੀ ਸਹੀ ਰਹਿੰਦਾ।
ਉਹ ਮਰ ਗਈ
ਤੇ ਹੁਣ ਤੁਸੀਂ ਘੜਾ ਸਾਫ਼ ਕਰਨ ਦੇ ਦੋਵੇਂ ਜਾਣੇ।
ਉਹ ਹੱਥ ਲੂਣ ਵਾਲਾ
ਮੈਂ ਸ਼ਾਇਦ ਕਰੰਟ ਪੈ ਗਿਆ ਹੋਵੇ।
ਨਹੀਂ, ਮੱਛਰ ਲੜਿਆ ਹੈਗਾ ਤੇ ਮੈਂ ਬੜਾ ਲੱਗਾ
ਹੁਣ ਦੋਵੇਂ ਜਣੇ ਘੜਾ ਸਾਫ਼ ਕਰਨ ਦੇ। ਨਹੀਂ, ਘੜਾ ਤਾਂ ਸਾਫ਼ ਕਰਨ ਦੇ, ਪਹੁੰਚੇ ਕਾਹਦੇ ਵਾਸਤੇ ਟੰਗੇ ਦੋਵਾਂ ਨੇ।
ਘੜੇ ਦੇ ਵਿੱਚ ਵੜ ਕੇ
ਘੜਾ ਘੜੇ ਤੇ ਤਰ ਕੇ ਪਾਰ ਹੋਣਾ ਜਾਂਦਾ ਦੋਵਾਂ ਨੇ।
ਘੜਾ ਲੈ ਕੇ ਪਾਰ ਚੱਲੇ ਆ। ਉਹਦੀ ਤਾਂ ਲੱਗੀ ਛਿੱਟਾਂ ਬੜੀਆਂ ਪੈਣ ਡੀਆਂ ਪਾਣੀ ਦੀਆਂ।
ਸੱਸੀ ਨੂੰ ਮਿਲਣ, ਸੱਸੀ ਨੂੰ ਮਿਲਣ ਚੱਲੇ। ਨਹੀਂ, ਸੋਹਣੀ ਮਈ ਵਾਲੀ ਤੇ ਸੱਚ ਸੋਹਣੀ ਮਈ ਵਾਲੀ
ਸੋਹਣੀ ਨੂੰ, ਸੋਹਣੀ ਨੂੰ। ਹੈਲੋ ਗੁਰਨਵਾਜ ਆ ਗਿਆ। ਹੈਲੋ ਗੁਰਨਵਾਜ, ਸਤਿ ਸ਼੍ਰੀ ਅਕਾਲ।
ਇੱਕ ਮਿੰਟ, ਮੈਂ ਗੱਡੀ ਬਾਹਰ ਪਿੱਛੇ ਹਾਰਨ ਮਾਰੀ ਜਾਣ ਡਿਆ ਸੀ।
ਐ
ਮਿਲਣ ਲੱਗੀ।
ਚੱਲ ਫੜ ਲੈ, ਫੜ ਲੈ, ਫੜ ਲੈ, ਫੜ ਲੈ, ਫੜ ਲੈ, ਫੜ ਲੈ, ਫੜ ਲੈ।
ਉਹ ਇੱਕ ਮਿੰਟ ਆਇਆ ਮੈਂ ਉਹ ਗੱਡੀ ਨਾ ਕਰੇ।
ਉਹ ਭਾਜੀ ਗੱਡੀ ਗਾਂਹ ਕਰਾ ਦਿਓ। ਗੁਰਨਵਾਜ ਇੱਧਰ ਆ। ਓਏ ਹੈਲੋ, ਹੈਲੋ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਉਹ ਕੌਣ ਸੋਹਣਾ ਜਿਹਾ ਪੁੱਤੂ ਕੌਣ ਆ? ਆ ਸੋਹਣਾ ਜਿਹਾ ਪੁੱਤੂ ਕੌਣ ਆ?
ਹਾਂਜੀ,
ਇਹ ਮੇਰਾ ਪੁੱਤੂ ਆ ਗੁਰਨਵਾਜ। ਓਏ ਹੈਲੋ, ਮੈਚ ਵੇਖੀ? ਮੈਚ ਉਹ ਮੈਚ ਆਉਣ ਡਿਆ ਪੰਜਾਬ ਦਾ।
ਉਹ ਟੀਵੀ ਵਾਲੇ ਵੇਖਣ ਡਏ।
ਹਾਂ ਹਾਂ,
ਤੂੰ ਕਿੱਥੋਂ ਆਇਆ?
ਉਹਦੀ ਪਰਵਾਹ ਨਹੀਂ ਕੀਤੀ, ਉਹ ਵੇਲੇ ਤਾਰ ਕੇ ਗਿਆ ਨਾ, ਛੱਡ ਕੇ ਗਿਆ।
ਆਹੋ, ਨੀ ਕਰਦਾ।
ਐ ਗੁਰਨਵਾਜ ਉਹਨੂੰ ਵੇਖ ਕੇ ਕਰਦਾ ਜਦੋਂ ਵੇਖ ਲੈਂਦਾ ਉਹਨੂੰ। ਕੱਲਾ ਆਇਆ ਚਾਚੂ? ਉਹਨਾਂ ਨੂੰ ਕਿੱਥੇ ਤਾਰ ਆਇਆ?
ਪਤਾ ਨਹੀਂ,
ਇਹ ਤੇ ਕਿੰਨੇ ਜਾਣੇ ਆਏ ਸੀਗੇ?
ਪਤਾ ਨਹੀਂ।
ਘਰ ਤਾਰ ਆਇਆ ਹੋਣਾ ਹੁੰਦਾ ਫਿਰ।
ਉਹ ਕੰਮ ਵਾਲੀ ਤਾਂ
ਓਏ ਉਹ ਫੋਨ ਫੜ ਲੈ ਮੇਰਾ, ਆਨਿਆ ਵੇਖ ਲਾ। ਟਿੱਡਿਆ ਟਿੱਡਿਆ
ਕਹਿੰਦਾ ਮੈਂ ਤੇ ਕਹਿੰਦਾ ਮੈਂ ਤੇ ਮਿੱਠੂ ਤੋਤਾ ਰੱਖੂੰਗਾ।
ਕੀ ਵੇਖੇਗਾ ਗੁਰਨਵਾਜ?
ਉਹ ਬਾਬਾ, ਮੈਂ ਤੇ ਮਿੱਠੂ ਤੋਤਾ ਰੱਖੂੰਗਾ।
ਉਹ ਹਨਾ ਤਾਂ ਉਹਦੇ ਵਾਂਗੂ ਹਨਾ, ਉਹ ਕੀ ਨਾਂ ਉਹਦਾ, ਅਸ਼ਰ।
ਅੱਛਾ ਹਾਂ।
ਹਾਂ, ਤੂੰ ਕੱਲਾ ਹੀ ਆ ਗਿਆ, ਬਾਕੀ ਫੌਜ ਨਹੀਂ ਆਈ?
ਮੈਂ ਤਾਂ ਕਰਨ ਆਇਆ ਏ।
ਲੈ
ਡੈਡੀ ਆਪਣੇ ਨੂੰ ਜਾਣਦੇ, ਦੁਕਾਨ ਖੋਲਣ ਜਾ ਕੇ
ਕੋਈ ਨਹੀਂ, ਚੱਲ ਜਾਓ। ਮੈਂ ਤਾਂ ਕਿਹਾ ਤੁਸੀਂ ਮੇਰੇ ਨਾਲ ਚੱਲ ਜਾਣਾ।
ਮੈਂ ਤਾਂ ਆਖਿਆ ਤਾਂ ਬਾਕੀ ਵੀ ਆਈ ਫੌਜ ਸਾਰੀ ਤੇ।
ਨਹੀਂ ਨਹੀਂ
ਜਾਓ ਫਿਰ ਤੁਸੀਂ ਚੱਲ। ਉਹ ਚੀਜ਼ੀਆਂ ਵੇਖਣ।
ਪੁੱਤ।
ਗੁਰਨਵਾਜ ਆ ਗਈ, ਆ ਗਈ, ਆ ਗਈ, ਆ ਗਈ, ਆ ਗਈ ਚੀਜੀ, ਆ ਗਈ ਚੀਜੀ, ਚੀਜੀ, ਚੀਜੀ।
ਆਲਾ ਫਰੂਟ ਖਾ ਲਾ।
ਓਏ ਗੁਰਨਵਾਜ ਲਈ ਆ ਗਿਆ ਫਰੂਟ। ਓਏ ਹੈ ਨਾ, ਫਰੂਟ ਨੂੰ ਫੜਿਆ ਉਹਨੇ ਵੇਲਾ। ਓਏ ਪਲਟਾ ਹੱਥ ਹੀ ਤੇਰੇ ਸਾਰਾ ਕੁਛ ਹੀ ਇਹਦੇ।
ਆਲਾ
ਠੀਕ ਮਨਦੀਪ ਦੀਦੀ ਹੁਣ?
ਆਹ ਠੀਕ ਹੈ।
ਆਲਾ ਫਰੂਟ ਖਾ ਲਾ।
ਕੱਲ ਠੀਕ ਨਹੀਂ ਸੀ।
ਨਹੀਂ, ਠੀਕ ਆ, ਫਰਕ ਹੈ ਹੁਣ।
ਆਨਾ ਤੇਰੇ ਨਾਲ ਲੜਾਈ ਕਰਨ ਡਿਆ ਪੂਰੀ ਵੇਖ।
ਉਠਾਉਣ ਡਿਆ ਨਾ ਇਹਨੂੰ।
ਆਹੋ,
ਨਹੀਂ
ਤੂੰ ਆਨਾ ਤੇ ਉੱਤੇ ਬਹਿ ਜਾ ਚੜ ਕੇ।
ਆਈ
ਗੁਰਨਵਾਜ ਇਹ ਕੀ ਬਣ ਡਿਆ? ਕਿੱਧਰ ਨੂੰ ਪਹੁੰਚ ਗਏ ਓਏ?
ਤੇਰਾ ਪੜ ਗਿਆ।
ਆ ਉੱਥੋਂ ਆਇਆ ਕਿੱਥੇ ਪਹੁੰਚ ਗਿਆ।
ਆਹ ਉਧਰੋਂ ਕਿੱਧਰੋਂ ਰਜਿੰਦਰ ਲਾਗੋਂ ਆਇਆ ਗਿਆ ਦੀ ਪੈਰਾਂ ਥਾਣੀ ਚੜ ਕੇ ਇਹਦੇ ਤੇ।
ਆਣਾ ਤਾਂ ਮੁੰਡਾ ਹੀ ਫੇਰ ਕਰਿਆ। ਹੁਣ ਨਹੀਂ, ਹੁਣ ਥੱਲੇ ਵੇਖ ਲਿਓ।
ਹੁਣ ਆਣਾ ਤੇ ਉੱਤੋਂ ਦੀ ਆਊਗਾ ਜਾਪਦਾ।
ਆਰੇ ਲੱਗ ਗਿਆ ਉਹ।
ਆਈ।
ਕੀ ਲੱਭ ਲਿਆ ਈ?
ਓ ਜੀ, ਇਧਰ ਅਨਹਦ ਛਕਣ ਡਿਆ ਪ੍ਰਸ਼ਾਦਾ। ਅਨਹਦ ਕਦ ਨਾ ਖਾਣ ਡਿਆ ਅੱਜ?
ਆਲੂ ਦੀ ਸਬਜ਼ੀ।
ਆਲੂ ਦੀ ਸਬਜ਼ੀ ਨਾਲ। ਹੁਣ ਠੀਕ ਆ?
ਹਾਂਜੀ।
ਗਲਾ, ਖੰਘ, ਖਾਂਸੀ, ਜ਼ੁਕਾਮ, ਨਸਲਾ, ਜ਼ੁਕਾਮ?
ਖਾਂਸੀ ਹਜੇ ਅਹ ਖਾਂਸੀ ਹਜੇ ਥੋੜੀ ਜਿਹੀ ਹੈਗੀ ਆ।
ਅੱਛਾ।
ਵੈਸੇ ਠੀਕ ਹੁੰਦੀ ਹਜੇ।
ਅੱਛਾ, ਬੁਖਾਰ ਠੀਕ ਆ?
ਹੂੰ।
ਓਕੇ ਰਿਪੋਰਟ ਹੈ ਬਿਲਕੁਲ। ਚੱਲ ਠੀਕ ਆ। ਤੇ ਦਵਾਈ ਹੁਣ ਟਾਈਮ ਨਾਲ ਖਾਣੀ ਹੈ, ਚੰਗੀ ਤਰ੍ਹਾਂ ਖਾਣੀ ਆ, ਠੰਡਾ ਪਾਣੀ ਨਹੀਂ ਪੀਣਾ, ਪੂਰਾ ਧਿਆਨ ਰੱਖਣਾ। ਆਹ ਕੀ ਲਾਇਆ ਈ? ਇਹ ਤੇ ਉਹੋ ਹੀ ਅਨਹਦ, ਬਸ ਕੀ ਉਹ ਖਾ ਲਿਆ ਹਨਾ। ਕੀ ਕਰਦਾ ਹੁੰਦਾ ਭਲਾ?
ਦਾਲ ਚਾਵਲ ਖਾਂਦਾ।
ਹੈਂ?
ਦਾਲ ਚਾਵਲ ਖਾਂਦਾ ਬਸ।
ਦਾਲ ਚੌਲ ਖਾਂਦਾ ਬਸ।
ਅੱਜ ਕੜੀ ਚੌਲ ਖਾਧੇ ਪਹਿਲੀ ਵਾਰ।
ਇੱਧਰ ਬਾਹਰ ਵੀ ਪ੍ਰਸ਼ਾਦਾ ਛਕਣ ਡਿਆ ਨਾਲ ਦੇ ਸਾਡੇ। ਇੱਧਰ ਭੈਣ ਭਰਾ ਡਿਆ ਪ੍ਰਸ਼ਾਦਾ ਛਕਣ। ਹਾਂਜੀ, ਇਧਰ ਮੈਡਮ ਸਰਵ ਕਰਨ ਦੀ ਪ੍ਰਸ਼ਾਦੇ।
ਹੋਰ ਕੀ ਕਰਨਾ?
ਹੈਂ?
ਪ੍ਰਸ਼ਾਦਾ ਵਾਹਿਗੁਰੂ।
ਚਮਚਾ ਵਾਹਿਗੁਰੂ ਜੀ ਇੱਧਰ ਚਾਹੀਦਾ ਚਮਚਾ।
ਚਮਚਾ ਨਹੀਂ ਉਹਨਾਂ ਦਾ, ਚਮਚੇ ਬਹੁਤ ਖਰਾਬ ਕਰਦਾ ਚਮਚਾ।
ਹੂੰ।
ਨਾ, ਚਮਚੇ ਬਹੁਤ ਖਰਾਬ ਕਰਤੇ ਹੈ।
ਇੱਕ
ਚਮਚਾ ਨਹੀਂ ਮੰਗਿਆ।
ਹਾਂ,
ਚਮਚਾ, ਚਮਚ, ਚਮਚ।
ਅੱਜ ਉਹਨਾਂ ਸਾਰਾ ਦਿਨ ਇੱਕ ਲਾਗੇ ਇੱਥੇ ਗਵਾਂਢੀਆਂ ਦੀ ਆਏ ਸੀ ਕੁੜੀ, ਉਹਨਾਂ ਨਾਲ ਖੇਡਦੀ ਰਹੀ ਤੇ ਹੁਣ ਸੌਂ ਗਈ ਦੁਪਹਿਰੇ, ਹੁਣ ਉੱਠਣ ਨਹੀਂ ਦਈ। ਅਨਹਦ, ਉੱਠ ਜਾ ਬਹੂ, ਰਾਤ ਨੂੰ ਫਿਰ ਨਹੀਂ ਸੌਣਾ। ਅਨਹਦ, ਅਨਹਦ, ਉੱਠ ਜਾ ਮੇਰਾ ਪੁੱਤ। ਅਨਹਦ, ਉੱਠ ਜਾ। ਉਧਰ ਟਾਈਮ ਕਿੰਨਾ ਹੋ ਗਿਆ? ਸਵਾ ਪੰਜ ਹੋ ਗਏ। ਉੱਠ ਜਾ, ਉੱਠ ਜਾ। ਲੋ, ਅਨਹਦ ਸੌਣ ਨਹੀਂ ਦਿਆ, ਕਦੋਂ ਦਾ ਟੀਵੀ ਵੇਖੀ ਜਾਂਦਿਆ ਸੀ। ਮੈਂ ਸੌਂ ਜਾ ਘੜੀ, ਦੁਪਹਿਰ ਹੋਈ ਆ। ਤੇ ਹੁਣ ਸੌਂ ਗਿਆ, ਹੁਣ ਉੱਠਣ ਨਹੀਂ ਦਿਆ ਮੋਟਾ। ਅਨਹਦ, ਉੱਠ ਜਾ ਮੇਰਾ ਪੁੱਤ, ਉੱਠ ਜਾ, ਉੱਠ ਜਾ। ਟਾਈਮ ਬੜਾ ਜ਼ਿਆਦਾ ਹੋ ਗਿਆ ਈ, ਫਿਰ ਰਾਤ ਨੂੰ ਨਹੀਂ ਸੌਣਾ। ਅਨਹਦ, ਮੈਨੂੰ ਲੱਗਦਾ ਭਾਬੀ ਆਉਂਦੀ ਆ ਪਤਾ ਲੈਣ ਨਾਨੂ ਦਾ, ਹਨਾ?
ਹੂੰ।
ਪੈਰਾਂ ਦੀ ਆਵਾਜ਼ ਆਉਂਦੀ। ਹਾਂ, ਉਹੀ ਆਉਂਦੇ ਆ, ਭਾਬੀ ਆਉਂਦੇ ਆ ਗਏ। ਹੈਲੋ, ਹੁਣ ਅਨਹਦ ਉੱਠ ਗਿਆ ਤੇ ਅਨਹਦ ਨੂੰ ਲੱਗ ਗਈ ਭੁੱਖ। ਜਦੋਂ ਸੌਣ ਲੱਗੀ ਉਦੋਂ ਵੀ ਅਨਹਦ ਨੂੰ ਭੁੱਖ ਲੱਗੀ, ਉਦੋਂ ਮੈਗੀ ਖਾ ਕੇ ਸੁੱਟੀ ਤੇ ਹੁਣ ਖਾਂਦੀ ਆ ਬ੍ਰੈਡ।
ਬ੍ਰੈਡ।
ਬ੍ਰੈਡ ਦੇ ਉੱਪਰ ਕੀ ਲਾਇਆ ਈ ਅਨਹਦ?
ਨਿਊਟੈਲਾ।
ਨਟੇਲਾ, ਹਾਂ।
ਗੁੱਡ ਮਾਰਨਿੰਗ ਸਾਰਿਆਂ ਨੂੰ।
ਗੁੱਡ ਮਾਰਨਿੰਗ ਆ, ਉੱਤੋਂ ਟਾਈਮ ਵੇਖ।
ਗੁੱਡ ਈਵਨਿੰਗ ਸਾਰਿਆਂ ਨੂੰ।
ਗੁੱਡ ਈਵਨਿੰਗ ਹੋ ਗਈ ਆ।